ਤੇ ਸਭ ਤੋਂ ਨੰਬਰ ਇੱਕ ਸੂਬਾ ਸਭ ਤੋਂ ਪਿੱਛੇ ਲੈ ਆ। ਆਸਟ੍ਰੇਲੀਆ, ਕੈਨੇਡਾ ਭੱਜੇ ਜਾਂਦੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਤੇ ਜੋ ਆਪਦੀ ਸੋਨੇ ਵਰਗੀ ਧਰਤੀ ਸੀ ਇਹਨੂੰ ਛੱਡੀ ਜਾ ਰਹੇ ਆ ਬਾਹਰਲਿਆਂ ਲਈ। ਆ ਟੋਲੀਆਂ ਦੀਆਂ ਟੋਲੀ ਗਈ ਨਾ ਆਪਣੇ ਕੋਲ ਦੀ ਪਹਿਲਾਂ। ਇਹ ਇਹ ਤੁਹਾਡੇ ਤੇ ਰਾਜ ਕਰਨਗੇ ਤੇ ਤੁਹਾਡੇ ਮੁੰਡੇ ਬਾਹਰ ਜਾਣਗੇ। ਸ਼ਰਮ ਦੀ ਗੱਲ ਨਹੀਂ? ਉੱਥੇ ਜਾ ਕੇ ਕੈਨੇਡਾ ਦੇ ਸਿਸਟਮ ਦੀ ਤਾਰੀਫ ਕਰਦੇ ਆ ਤੇ ਇੱਥੇ ਸਿਸਟਮ ਨਹੀਂ ਬਣਾਇਆ ਜਾ ਸਕਦਾ? ਬਣਾਉਣਾ ਕੀ ਨਹੀਂ? ਇਹ ਸਿਸਟਮ ਕਿਹਦੇ ਨਾਲ ਚੱਲਦਾ? ਅਫੀਸਰਾਂ ਨਾਲ। ਅਫੀਸਰਾਂ ਨੂੰ ਅਪਾਇੰਟ ਕੌਣ ਕਰਦਾ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਤੇ ਗਲਤੀ ਕਿਹਦੀ? ਜਦੋਂ ਇਹ ਕਹਿੰਦੇ ਆਖਣਗੇ, ਹਾਂ ਭਾਈ ਗੱਲ ਤਾਂ ਸਮਝ ਚ ਆ ਗਈ। ਤੇ ਜੇ ਐਵੇਂ ਹੀ ਦਸਾਂ ਦਿਨਾਂ ਬਾਅਦ ਵੇਖੋ ਪਿੰਡ ਜਾ ਕੇ ਉੱਥੇ ਹੀ ਫੇਰ ਖੜੇ ਹੁੰਦੇ ਆ ਉਹੀ ਫੇਰ, ਨਹੀਂ ਯਾਰ ਭਾਈ, ਆਹ ਤਾਂ ਸਾਡਾ ਨਾ ਜਵਾਈ ਆ ਗਿਆ, ਆਹ ਬੰਦਾ ਤਾਂ ਨਾ ਸਾਡਾ ਕੰਮ ਕਰਾਇਆ ਸੀ ਇਹਨੇ। ਓਏ ਸੋਹਰਿਓ, ਤੁਹਾਨੂੰ ਦੋ ਰੁਪਏ ਦਾ ਕੰਮ ਕਰਾ ਕੇ ਤੁਹਾਡਾ ਪਤਾ ਨਹੀਂ ਕਿੰਨੇ ਲੱਖਾਂ ਦਾ ਨੁਕਸਾਨ ਕਰਤਾ ਇਹਨਾਂ ਬੰਦਿਆਂ ਨੇ। ਖਾ ਗਏ ਤੁਹਾਨੂੰ ਲੁੱਟ ਲੁੱਟ ਕੇ। ਤੁਹਾਡੇ ਸਾਹਮਣੇ ਇਹਨਾਂ ਦੇ ਐਡੇ ਐਡੇ ਘਰ ਐਡੇ ਐਡੇ ਕਿਵੇਂ ਬਣ ਗਏ? ਤੁਹਾਡੀਆਂ ਜ਼ਿੰਦਗੀਆਂ ਸੁੱਕੜਦੀਆਂ ਜਾਂਦੀਆਂ, ਇਹਨਾਂ ਦੇ ਘਰ ਵੱਡੇ ਹੁੰਦੇ ਜਾਂਦੇ ਕਿਵੇਂ? ਕਿਹੜੀ ਗਿੱਦੜ ਸਿੰਗੀ ਹੈ ਇਹਨਾਂ ਕੋਲੇ ਜਿਹੜੀ ਉਹਨਾਂ ਕੋਲੇ ਹੈਗੀ ਸਾਡੇ ਕੋਲੇ ਹੈ ਨਹੀਂ? ਅਸਲ 'ਚ ਸਾਡਾ ਸਵਾਰਥ ਹੈ, ਅਸੀਂ ਬੇਈਮਾਨ ਨਹੀਂ, ਅਸੀਂ ਖੁਦ। ਇਹਨਾਂ ਤੇ ਬਾਅਦ ਚ ਉਂਗਲ ਉਠਾਓ, ਪਹਿਲਾਂ ਅਸੀਂ ਦੋਸ਼ੀ ਹਾਂ।
ਜੀ, ਬਹੁਤ ਬਹੁਤ।